ਜੇ ਕੋਈ ਕੰਮ ਸਿਰੇ ਨਾ ਚੜ੍ਹਦਾ ਹੋਵੇ ਤਾਂ ਇਹ 2 ਜੁਗਤਾਂ ਜ਼ਰੂਰ ਵਰਤ ਲਓ। ਪਿਆਰਿਓ, ਬਸ ਅਸੀਂ ਇਹ ਕੰਮ ਕਰਨੇ ਆ, ਫਿਰ ਦੇਖਿਓ ਕਿਵੇਂ ਰੰਗ ਭਾਗ ਲੱਗ ਜਾਣਗੇ ਸਾਡੇ ਘਰ ਦੇ ਵਿੱਚ। ਸਤਿਗੁਰੂ ਦੀਆਂ ਖੁਸ਼ੀਆਂ ਬਖਸ਼ੀਆਂ ਹੋਈਆਂ ਕਿਵੇਂ ਸਾਡੇ ਕੋਲ ਭੱਜ ਕੇ ਆਉਂਦੀਆਂ ਨੇ। The Gyan TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਗੁਰਮੁਖੋ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਸਾਡਾ ਸਵਾਲ ਜਿਹੜਾ ਇਹੀ ਹੁੰਦਾ, ਭਾਈ ਸਾਹਿਬ ਜੀ ਕੰਮ ਸਿਰੇ ਨਹੀਂ ਚੜ੍ਹਦਾ, ਕੀ ਕਰੀਏ? ਤੇ ਸਾਡੇ ਲੋਕ ਨਾ ਫਿਰ ਕੁਰਾਹੇ ਪੈ ਜਾਂਦੇ ਨੇ। ਅਸੀਂ ਗੁਰਬਾਣੀ ਨਹੀਂ ਪੜ੍ਹਦੇ, ਅਸੀਂ ਸ਼ਬਦ ਗੁਰੂ ਤੇ ਭਰੋਸਾ ਨਹੀਂ ਕਰਦੇ, ਜਦ ਕਿ ਪਹਿਲਾ ਹੁਕਮ ਹੀ ਸਤਿਗੁਰੂ ਦਾ ਇਹ ਹੈ ਕਿ ਸਿੱਖੋ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਤੇ ਸਤਿਗੁਰੂ ਮਹਾਰਾਜ ਜੀ ਨੇ ਜਿਹੜੀ ਕਿਰਪਾ ਆ ਉਹ ਇਸ ਕਦਰ ਕੀਤੀ ਹੈ। ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਰਹਿਮਤ ਹੈ ਉਹ ਇਸੇ ਤਰ੍ਹਾਂ ਮੇਰੇ ਸਤਿਗੁਰੂ ਨੇ ਕੀਤੀ ਹੈ। ਕਹਿੰਦੇ ਗੁਰਸਿੱਖੋ ਯਾਦ ਰੱਖਿਓ, ਸਤਿਗੁਰੂ ਇਸੇ ਤਰ੍ਹਾਂ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਇਸੇ ਤਰ੍ਹਾਂ ਮਿਹਰ ਕਰਦੇ ਨੇ। ਕਹਿੰਦੇ ਗੁਰਸਿੱਖੋ ਯਾਦ ਰੱਖਿਓ, ਸਤਿਗੁਰੂ ਦੀ ਜਿਹੜੀ ਕਿਰਪਾ ਹੈ ਨਾ, ਪਾਤਸ਼ਾਹ ਦੀ ਜਿਹੜੀ ਕਿਰਪਾ ਹੈ ਨਾ, ਕਹਿੰਦੇ ਭਾਈ ਉਦੋਂ ਵਰਤਦੀ ਹੈ ਜਦੋਂ ਅਸੀਂ ਗੁਰੂ ਦੀ ਬਾਣੀ ਨੂੰ ਪੜ੍ਹਦੇ ਹਾਂ, ਸਤਿਗੁਰੂ ਦੀ ਪਾਵਨ ਬਾਣੀ ਤੇ ਭਰੋਸਾ ਕਰਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਸਿੱਖੋ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰਨ ਮੰਨਣ ਲੱਗ ਜਾਓਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਮੰਨੋਗੇ, ਉਦੋਂ ਕਹਿੰਦੇ ਤੁਹਾਡੇ ਸਾਰੇ ਕੰਮ ਸਹੀ ਜਾਣਗੇ। ਦੇਖੋ, ਸਤਿਗੁਰੂ ਨੇ ਤੇ ਪਹਿਲਾਂ ਹੀ ਗੱਲ ਕਰ ਦਿੱਤੀ, 100 ਦੀ ਇੱਕ ਗੱਲ ਕਰ ਦਿੱਤੀ। ਸਤਿਗੁਰੂ ਕਹਿੰਦੇ ਨੇ ਜਬ ਇਹ ਗਹਿ ਵਿਪਰਨ ਕੀ ਰੀਤ, ਤੋ ਮੈਂ ਨਾ ਕਰੂੰ ਇਨਕੀ ਪ੍ਰਤੀਤ। ਕਹਿੰਦੇ ਜਦੋਂ ਵਿਪਰਾਂ ਵਾਲੀ ਸਿੱਖਿਆ ਤੇ ਵਿਪਰਾਂ ਵਾਲੀਆਂ ਜਿਹੜੀਆਂ ਆਦਤਾਂ ਨੇ ਇਹ ਕਰਨ ਲੱਗ ਜਾਣਗੇ, ਉਦੋਂ ਕਹਿੰਦੇ ਮੈਂ ਇਹਨਾਂ ਤੇ ਭਰੋਸਾ ਨਹੀਂ ਕਰਾਂਗਾ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਦੋਂ ਇਹ ਨਿਆਰੇ ਰਹਿਣਗੇ, ਕਹਿੰਦੇ ਉਦੋਂ ਸਾਰੀਆਂ ਜਿਹੜੀਆਂ ਸਾਡੀਆਂ ਖੁਸ਼ੀਆਂ ਨੇ, ਸ਼ਕਤੀਆਂ ਨੇ, ਸਾਰੀਆਂ ਖਾਲਸੇ ਦੇ ਨਾਲ ਨੇ। ਹੁਣ ਆਪ ਫੈਸਲਾ ਕਰੋ, ਕਦੇ ਸੋਚ ਕੇ ਵੇਖੋ ਵੀ ਅਸੀਂ ਵੱਖਰੇ ਰਹੇ ਤੇ ਕਿੰਨੇ ਕੁ ਵੱਖਰੇ ਆ, ਕਿੰਨਾ ਕੁ ਗੁਰਬਾਣੀ ਤੇ ਭਰੋਸਾ ਕਰਦੇ ਆ, ਕਿੰਨਾ ਕੁ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ, ਕਦੇ ਆਪ ਸੋਚ ਕੇ ਵੇਖੋ। ਪਿਆਰਿਓ, ਕੰਮ ਸਿਰੇ ਤਾਂ ਨਹੀਂ ਚੜ੍ਹਦਾ ਕਿਉਂਕਿ ਸਾਨੂੰ ਆਪਣੇ ਆਪ ਤੇ ਭਰੋਸਾ ਨਹੀਂ ਹੈਗਾ। ਅਸੀਂ ਦੂਜੇ ਦੇ ਕਹਿਣ ਮੁਤਾਬਕ ਚੱਲਦੇ ਹਾਂ। ਫਲਾਣੇ ਬਾਬੇ ਨੇ ਇਹ ਗੱਲ ਕਹਿਤੀ, ਚਲੋ ਠੀਕ ਹੈ ਜੀ, ਉਹਨੇ ਗੱਲ ਕਹਿਤੀ, ਚਲੋ ਠੀਕ ਹੈ ਜੀ, ਉਹਦੇ ਮਗਰ ਲੱਗ ਗਏ, ਚਲੋ ਠੀਕ ਹੈ ਜੀ, ਉਹਨੇ ਕਹਿਤਾ ਤੂੰ ਆਹ ਕਰ ਲੈ, ਉਵੇਂ ਕਰ ਦਿੱਤਾ, ਉਹਨੇ ਕਹਿਤਾ ਤੂੰ ਐਵੇਂ ਕਰ ਲਾ, ਆਹ ਕਰ ਦਿੱਤਾ। ਪਰ ਸਤਿਗੁਰੂ ਨੇ ਇੱਕੋ ਹੀ ਗੱਲ ਕੀਤੀ, ਗੁਰਬਾਣੀ ਇਸ ਜੱਗ ਮਹਿ ਚਾਨਣ, ਕਰਮ ਵਸੈ ਮਨਿ ਆਏ। ਪਾਤਸ਼ਾਹ ਕਹਿੰਦੇ ਨੇ ਗੁਰਬਾਣੀ ਅਸਲ ਸੱਚਮੁੱਚ ਮਾਇਨੇ ਦੇ ਵਿੱਚ ਇਸ ਜਗਤ ਦੇ ਵਿੱਚ ਚਾਨਣ ਹੈ, ਮੁਨਾਰਾ ਹੈ। ਗੁਰਸਿੱਖੋ, ਕਹਿੰਦੇ ਜੇਕਰ ਗੁਰਬਾਣੀ ਨੂੰ ਪੜ੍ਹਦੇ ਹਾਂ, ਜੇਕਰ ਗੁਰਬਾਣੀ ਨੂੰ ਵਿਚਾਰਦੇ ਹਾਂ, ਤੇ ਯਾਦ ਰੱਖਿਓ ਕਹਿੰਦੇ ਸਾਰੇ ਕਾਰਜ ਉਦੋਂ ਹੀ ਸਾਡੇ ਫਤਿਹ ਹੋਣਗੇ, ਰਾਸ ਹੋਣਗੇ, ਤੇ ਸਤਿਗੁਰੂ ਮਹਾਰਾਜ ਉਦੋਂ ਹੀ ਸਾਡੇ ਤੇ ਕਿਰਪਾ ਕਰਨਗੇ ਗੁਰਸਿੱਖੋ, ਜਦੋਂ ਅਸੀਂ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਾਂਗੇ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਵਿਚਾਰਾਂਗੇ। ਤੇ ਗੁਰਮੁਖੋ ਯਾਦ ਰੱਖਿਓ, ਗੁਰਬਾਣੀ ਨੂੰ ਪੜ੍ਹਨਾ ਹੀ ਚਾਨਣ ਦੇ ਵਿੱਚੋਂ ਦੀ ਲੰਘਣਾ ਆ, ਗੁਰਬਾਣੀ ਤੇ ਭਰੋਸਾ ਕਰਨਾ ਹੀ ਸਤਿਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਲੈਣਾ ਆ। ਤੇ ਯਾਦ ਰੱਖਿਓ, ਕਿ ਆਪਾਂ ਕਹਿੰਦੇ ਹਾਂ ਵੀ ਸਾਡੇ ਕਾਰਜ ਨਹੀਂ ਬਣਦੇ, ਸਤਿਗੁਰੂ ਮਹਾਰਾਜ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਕਰੀਏ, ਆਖੀਏ ਵੀ ਸਤਿਗੁਰੂ ਮੈਨੂੰ ਭਰੋਸਾ ਦਾਨ ਬਖਸ਼, ਮੈਨੂੰ ਭਰੋਸੇ ਦੀ ਦਾਤ ਦੇ, ਮੈਨੂੰ ਹੋਰ ਨਹੀਂ ਕੁਝ ਚਾਹੀਦਾ। ਸਤਿਗੁਰੂ ਉਵੇਂ ਹੀ ਸਾਡੇ ਤੇ ਕਿਰਪਾ ਕਰਨਗੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਤੇ ਉਦੋਂ ਹੀ ਕਿਰਪਾ ਕਰਨਗੇ। ਇੱਥੇ ਦੂਜੀ ਤੀਜੀ ਤਾਂ ਕੋਈ ਗੱਲ ਹੀ ਹੈ ਨਹੀਂ, ਇੱਥੇ ਹੋਰ ਤਾਂ ਕੋਈ ਗੱਲ ਹੀ ਹੈ ਨਹੀਂ ਪਿਆਰਿਓ। ਸਤਿਗੁਰੂ ਮਹਾਰਾਜ ਜੀ ਨੇ ਇਹ ਗੱਲ ਕਹਿ ਦਿੱਤੀ, ਕਹਿੰਦੇ ਗੁਰਸਿੱਖੋ, ਜਦੋਂ ਸਤਿਗੁਰੂ ਦੀ ਪਾਵਨ ਬਾਣੀ ਤੇ ਭਰੋਸਾ ਕਰੋਗੇ, ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹੋਗੇ ਨਾ, ਸਤਿਗੁਰੂ ਦੀ ਜਿਹੜੀ ਕਿਰਪਾ ਹੈ ਉਦੋਂ ਹੀ ਤੁਹਾਡੇ ਤੇ ਹੋਏਗੀ। ਉਦੋਂ ਪਹਿਲਾਂ ਅਸੀਂ ਕੋਈ ਗੱਲ ਜਿਹੜੀ ਹੈ ਨਹੀਂ ਕਰ ਸਕਦੇ। ਗੁਰਮੁਖੋ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਉਦੋਂ ਹੀ ਰੰਗ ਭਾਗ ਲੱਗਦੇ ਨੇ ਜਦੋਂ ਗੁਰੂ ਦੀ ਗੱਲ ਨੂੰ ਮੰਨਾਂਗੇ, ਜਦੋਂ ਗੁਰੂ ਤੋਂ ਬੇਮੁਖ ਹੋ ਕੇ ਰਵਾਂਗੇ। ਬੇਮੁਖ ਹੋਏ ਰਾਮ ਰਾਮ ਤੇ ਲੱਗਣ ਜਨਮ ਵਿਜੋਗ, ਕਹਿੰਦੇ ਬਸ ਉਦੋਂ ਹੀ ਵਿਜੋਗ ਲੱਗਦੇ ਨੇ। ਕਹਿੰਦੇ ਜੇਕਰ ਗੁਰੂ ਦੀ ਗੱਲ ਨੂੰ ਮੰਨਾਂਗੇ ਤੇ ਉਦੋਂ ਸਤਿਗੁਰੂ ਮਹਾਰਾਜ ਸਾਡੇ ਤੇ ਜਿਹੜੀਆਂ ਖੁਸ਼ੀਆਂ ਕਰਦੇ ਨੇ। ਤੇ ਯਾਦ ਰੱਖਿਓ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਆਪਾਂ ਪੜ੍ਹਦੇ ਹਾਂ ਨਾ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਕਹਿੰਦੇ ਗੁਰੂ ਸੱਚੇ ਪਾਤਸ਼ਾਹ ਫਿਰ ਸਾਰੀਆਂ ਦਾਤਾਂ ਢੱਕ ਕੇ ਐਵੇਂ ਦੇ ਦਿੰਦੇ ਆ ਵੀ ਲੈ ਲੈ ਭਾਈ, ਸਾਰਾ ਕੁਝ ਤੇਰਾ ਹੀ ਤਾਂ ਹੈ। ਕਹਿੰਦੇ ਇਹ ਹੈ ਗੁਰੂ ਦੀ ਕਿਰਪਾ। ਬੇਨਤੀਆਂ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ।